ਕਰਤਾਰਪੁਰ ਸਾਹਿਬ ਪ੍ਰਗਟ ਜੀ ਗਏ ਸੀਗੇ, ਆਪਾਂ ਸਾਰੇ ਇਕੱਠੇ ਗਏ ਸੀਗੇ ਸਾਰੇ। ਜਦੋਂ ਕਰਤਾਰਪੁਰ ਸਾਹਿਬ ਗਏ ਸੀਗੇ ਤੇ ਉੱਥੇ ਬਲਦਾਂ ਦੀ ਜੋੜੀ ਵੀ ਇੱਕ ਸਮਝ ਲਓ ਬੁੱਤ ਦੇ ਤੌਰ ਤੇ ਬਣਾਈ ਹੋਈ ਹੈ। ਸੋ ਗੁਰੂ ਸਾਹਿਬ, ਮੈਨੂੰ ਮੇਰਾ ਇੱਕ ਦੋਸਤ ਹੈ, ਉਹ ਵੀ ਮੈਨੂੰ ਕਹਿੰਦਾ ਸੀ, ਕਹਿੰਦਾ ਵੀ ਉਹ ਕਰਾਉਂਦੇ ਨੇ ਜਿਹੜੀਆਂ ਬੈਲ ਗੱਡੀਆਂ ਦੀਆਂ ਜਿਹੜੀਆਂ ਦੌੜਾਂ ਕਰਾਉਂਦੇ ਨੇ, ਰਾਈਆਂ ਪਿੰਡ ਹੈ ਉਹਨਾਂ ਦਾ, ਅਯਾਲੀ ਸਾਹਿਬ ਕਟਾਣਾ ਸਾਹਿਬ ਕੋਲ ਹੀ ਪਿੰਡ ਹੈ, ਕਬੂਤਰ ਵੀ ਪਾਲਦੇ ਆ ਉਹ, ਦੌੜਾਂ ਕਰਾਉਂਦੇ ਆ ਉਹ। ਉਹ ਬੰਦਾ ਕਹਿੰਦਾ, ਉਹ ਕਹਿੰਦਾ ਜੀ ਅਸੀਂ ਤਾਂ ਪੁੱਤਾਂ ਵਾਂਗੂ ਪਾਲਦੇ ਹਾਂ, ਜਿਸ ਤਰ੍ਹਾਂ ਪਹਿਲਾਂ ਕਿਹਾ। ਕੌਣ ਕਹਿੰਦਾ ਅਸੀਂ ਉਹਨਾਂ ਤੇ ਜ਼ੁਲਮ ਕਰਦੇ ਹਾਂ? ਨਗੌਰ ਤੋਂ ਲਿਆ ਕੇ ਝਾਂਜਰਾਂ ਪਾਉਂਦੇ ਆ ਸਰ, ਨਗੌਰੀ ਬਲਦ ਕਹਿੰਦੇ ਸੀ ਆਪਾਂ ਪਹਿਲਾਂ, ਨਗੌਰ ਤੋਂ ਲਿਆ ਕੇ ਝਾਂਜਰਾਂ ਪਾਈਆਂ ਜਾਂਦੀਆਂ ਉਹਨਾਂ ਦੇ, ਤੇ ਉਹਨਾਂ ਨੂੰ ਜੋ ਦੇਸੀ ਘਿਓ ਦੇ ਪੀਪੇ ਚਾਰੇ ਜਾਂਦੇ ਐ। ਪਤਾ ਨਹੀਂ ਕਿਵੇਂ ਕਿਹਦੇ ਕੋਈ ਕਾਨੂੰਨ ਮੇਕਰ ਦੇ ਦਿਮਾਗ 'ਚ ਇਹ ਗੱਲ ਆ ਗਈ ਵੀ ਇਹ ਤਾਂ ਜ਼ੁਲਮ ਕਰਦੇ ਆ, ਇਹ ਤਾਂ ਬੰਦ ਕਰੋ। ਜਲੀਕੁੱਟੀ ਸੇਮ ਹੀ ਹੈ ਤਮਿਲਨਾਡੂ ਦੀ ਗੇਮ, ਜਲੀਕੁੱਟੀ ਤੇ ਆਪਣੇ ਸਾਡੇ ਜਿਹੜੀਆਂ ਬਲਦਾਂ ਦੀ ਦੌੜ, ਜਲੀਕੁੱਟੀ ਖੋਲਤੀ। ਅਸੀਂ ਕਿਹਾ ਫਿਰ ਸਾਡੀਆਂ ਕਿਉਂ ਨਹੀਂ ਤੁਸੀਂ ਅਲਾਉ ਕਰਦੇ? ਅਸੀਂ ਵੀ ਉਨਾ ਹੀ ਪਿਆਰ ਕਰਦੇ ਹਾਂ ਜਾਨਵਰਾਂ ਨੂੰ, ਪਸ਼ੂਆਂ ਨੂੰ, ਸਾਡੇ ਤਾਂ ਸਾਥੀ ਰਹੇ ਨੇ, ਖੇਤੀ 'ਚ ਵੀ ਸਾਥੀ ਰਹੇ ਨੇ। ਹਾਂ, ਇੱਕ ਅਸੀਂ ਕਲੌਜ਼ ਜ਼ਰੂਰ ਪਾਇਆ, ਮੈਂ ਕਲੀਅਰ ਕਰ ਦੇਣੀ ਚਾਹੁੰਦਾ, ਐਮਐਲਏ ਸਾਹਿਬ ਕਹਿ ਰਹੇ ਸੀਗੇ ਕਿ ਇੱਕ ਅਸੀਂ ਇਹਦੇ ਵਿੱਚ ਕਲੌਜ਼ ਜ਼ਰੂਰ ਪਾਇਆ ਹੋਇਆ ਕਿ ਜਿਸ ਵੇਲੇ ਦੌੜਾਂ ਹੋਣਗੀਆਂ ਉਸ ਵੇਲੇ ਜਿਹੜਾ ਗੱਡੀ ਦਾ ਆਪਰੇਟਰ ਹੋਊਗਾ ਉਹਦੇ ਹੱਥ 'ਚ ਕੋਈ ਡੰਡਾ ਜਾਂ ਪ੍ਰਾਣੀ ਜਾਂ ਆਰ ਉਹ ਨਹੀਂ ਹੋਊ। ਥਾਪੀ ਦੇ ਕੇ ਭਜਾ ਲੇ, ਪਰ ਡੰਡਾ ਮਾਰ ਕੇ ਜਾਂ ਪੂਛ ਮਰੋੜ ਕੇ ਨਹੀਂ ਭਜਾ ਸਕਦਾ। ਜਿਹੜੀ ਕਰੂਅਲਟੀ ਕਹਿੰਦੇ ਆਪਾਂ ਵੀ ਕੋਈ ਜ਼ੁਲਮ ਨਾ ਹੋਵੇ। ਊਂ ਤਾਂ ਦੌੜਾਂ ਸਾਡੇ ਸੱਭਿਆਚਾਰ ਹੈ ਇਹ।